ਬਾਕੀ ਦੂਜੀ ਗੱਲ ਇਹ ਵੀ ਸਰਕਾਰ ਇਗਨੋਰ ਕਰ ਰਹੀ ਆ ਅੰਮ੍ਰਿਤਪਾਲ ਲੋਕ ਜੇ ਇਗਨੋਰ ਨਾ ਕਰਦੀ ਹੋਵੇ ਜਿਹੜਾ ਮੰਤਰੀ ਲੋਕਾਂ ਨੇ ਹਰਾਇਆ ਵਾਜੇ ਨੂੰ ਉਹਨੂੰ ਮੂੰਹ ਨਹੀਂ ਆਇਆ ਲੋਕਾਂ ਨੇ ਪੰਜਾਬੀਆਂ ਨੇ ਉਹਨੂੰ ਜੋ ਕਿ ਲੋਕ ਸਭਾ ਚ ਲੈ ਗਿਆ ਜਿਹੜਾ ਵੱਪਲ ਭਾਰੀ ਵੋਟਾਂ ਨਾਲ ਜਿੱਤਿਆ ਵਾ ਤੇ ਉਹਨੂੰ ਜਿਹੜਾ ਵਾਜੇ ਦਤਾ ਵਾ ਇਹ ਕਰਕੇ ਸਰਕਾਰ ਜਿਹੜੀ ਆ ਉਹ ਇਗਨੋਰ ਕਰ ਰਹੀ ਆ ਪਰ ਦੁੱਖ ਦੀ ਗੱਲ ਲੋਕਤੰਤਰ ਨੂੰ ਭਾਜਪਾ ਸਰਕਾਰ ਪੁਚਾਈ ਨਾ 4 ਘੰਟਿਆਂ ਦੇ ਵਿੱਚ ਵਾਪਸ ਲੈ ਗਿਆ ਹੈ ਕਿੱਡਾ ਤਗੜਾ ਲੋਕਤੰਤਰ ਦਾ ਕਹਾੜ ਕੀਤਾ ਹੈ ਨਾ ਸਰਕਾਰ ਨੇ ਉਹ ਜਿਹੜਾ ਬਲਦਕਾਰੀ ਆ ਉਹ ਜਿਹੜਾ ਕਿਸੇ ਦੀ ਜਨਾਨੀ ਦੀ ਸ਼ਰਤ ਆ ਉਹਨੂੰ ਪਦਰਾ ਵਾਪਸ ਕਰੋ ਦਿੱਤੀ ਜਾਂਦੀ ਆ ਆਪਣੇ ਪਦੇਵਾਨ ਕਰਵਾ ਲਿਆ ਵਾ ਉਹ ਤੁੰਗਿਰ ਉੱਧਰ ਫੇਰ ਦੇ ਵਿੱਚ ਧੱਕੇ ਆਪਣੇ ਨਾਲ ਤਾਲ ਹੋ ਰਿਹਾ ਜੇ ਸਾਡੇ ਦੋਦੇ ਉਪਰ ਪਾਲ ਦਾ ਖੇਤ ਕਿਉਂ ਕਿ ਵਾਸਤੇ ਤੇ ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਕੀ ਨਾਮ ਹੈ ਜੀ ਤੁਹਾਡਾ ਮੈਂ ਸੁਨਾਮ ਸਿੰਘ ਕੁਲਕੀਪੁਰ ਕਿਸਾਨ ਮਜ਼ਦੂਰ ਸਹਿਜ ਕਮੇਟੀ ਤੋਂ ਅੱਜ ਇੰਤੜਾ ਹੈਗਾ ਮਨਪੱਤਰ ਦੇਣ ਦੇ ਲਈ ਪਹੁੰਚੇ ਹੋ ਕੀ ਸਾਰਾ ਮੈਟਰ ਹੈਗਾ ਜਨਪੁਰ ਸੜੇ ਜਿਹੜੀ ਇਕਤਰਤਾ ਰੋਡ ਮੈਟਰ ਸਾਡਾ ਇਹ ਵੀ ਜਿੰਨੇ ਵੀ ਮੰਤਰੀ ਭਾਜਪਾ ਨੂੰ ਛੱਡ ਗਏ ਜਿੰਨੇ ਜਿੱਤੇ ਆ ਉਹਨਾਂ ਸਾਰੇ ਮੰਤਰੀਆਂ ਨੂੰ ਮੰਗਪੱਤਰ ਜਣਾ ਸੀ ਜਿੰਨੀਆਂ ਸਾਡੀਆਂ ਮੰਗਾ ਕਿਸਾਨਾਂ ਦੀਆਂ ਜਿਵੇਂ ਕਿ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਜਿਵੇਂ ਐਮਐਸਬੀ ਗਾਰੰਟੀ ਕਿਨੂ ਉਹਨਾਂ ਜਿੰਨੇ ਵੀ ਕਿਸਾਨਾਂ ਦੇ ਮਸਲੇ ਆ ਜਿੰਨਾ ਕਰਕੇ ਅਸੀਂ ਧਰਨਿਆਂ ਤੇ ਬੈਠੇ ਆ ਉਹਨਾਂ ਕਰਕੇ ਅਸੀਂ ਜਿਹੜਾ ਉਹ ਲਗਾਤਾਰ ਜਿਹੜੇ ਆ ਮੋਰਚੇ ਚੱਲਣਦੇ ਆ ਉਹਦੇ ਸਬੰਧ ਵਿੱਚ ਜਿੰਨਾ ਵੀ ਆਪਣੇ ਮੰਤਰੀ ਜੀ ਤੇ ਸਾਰਿਆਂ ਕਰਾਂਗੇ ਅਸੀਂ ਸਾਰਿਆਂ ਨੂੰ ਮੰਗ ਪਤਾ ਦੇਣਾ ਸੀਗਾ ਇਹ ਅਮਰਤਪਾਲ ਸਿੰਘ ਜਿਹੜੇ ਆਪ ਜਿਲ੍ਹੇ ਜਿਲ੍ਹੇ ਸਰਕਾਰ ਦਿੱਤੇ ਆ ਤੇ ਉਹਨੇ ਘਰ ਪਰਿਵਾਰ ਨੂੰ ਜਿਹੜਾ ਉਹ ਅਸੀਂ ਦਿੱਤਾ ਜੀ ਮੰਗ ਪਤਾ ਕੀ ਇਹ ਸ਼ਵਾਸ਼ੰਦ ਲਵਾਇਆ ਗਿਆ ਜੀ ਤੁਹਾਨੂੰ ਪਰਿਵਾਰ ਵਾ ਦੇਖੋ ਜੀ ਉਹਨਾਂ ਕਿਹਾ ਵੀ ਜੇ ਸਾਡੀ ਜਿਵੇਂ ਡੀਸੀ ਸਾਹਿਬਾਂ ਜਾ ਕੇ ਦੇਣਗੇ ਰੀਸਾ ਬਣਾ ਨੂੰ ਜਾਂ ਆ ਕੇ ਲੈ ਜਾਣਗੇ ਜਾਂ ਇਹਨਾਂ ਨੇ ਜਾ ਕੇ ਉਹ ਤੁਹਾਨੂੰ ਅਮਰਤਪਾਲ ਨੂੰ ਸਿਆਣ ਜੇ ਸਿਆਣ ਕਰਦੀ ਰੋਡ ਪਈ ਸਿਆਣ ਕਰਵਾ ਕੇ ਜਿਹੜਿਆ ਫੇਰ ਉਹ ਰਾਸਪਾ ਵੀ ਲੈ ਜਾਊਗਾ ਲੋਕ ਸਭਾ ਲਗਦਾ ਨਹੀਂ ਕਿ ਜਿਵੇਂ ਦੂਸਰੇ ਐ एमपीਆਂ ਦੇ ਘਰ ਦੇ ਬਾਰ ਉੱਚ ਅਧਿਕਾਰੀ ਪਹੁੰਚਦੇ ਨੇ ਅੱਜ ਇੱਥੇ ਕੋਈ ਵੀ ਉੱਚ ਅਧਿਕਾਰੀ ਆਇਆ ਹੋ ਨਹੀਂ ਕੋਈ ਉਹ ਇਸ ਕਰਕੇ ਨਹੀਂ ਆਇਆ ਵੀ ਅਮਰਤਪਾਲ ਆਪ ਤੇ ਇੱਥੇ ਆ ਨਹੀਂ ਆਪ ਜੇਲ੍ਹ ਵਿੱਚ ਜੇਲ੍ਹ ਵਿੱਚ ਦਿੱਤੇ ਆ ਜਨਾ ਮੰਗ ਪੱਤਰ ਜਿਹੜਾ ਪਰਿਵਾਰ ਨੂੰ ਆ ਬਾਕੀ ਦੂਜੀ ਗੱਲ ਇਹ ਵੀ ਸਰਕਾਰ ਇਗਨੋਰ ਕਰ ਰਹੀ ਆ ਅਮਰਤਪਾਲ ਨੂੰ ਜੇ ਇਗਨੋਰ ਨਾ ਕਰਦੀ ਹੋਵੇ ਜਿਹੜਾ ਮੰਤਰੀ ਲੋਕਾਂ ਨੇ ਹਰਾਇਆ ਵਾਜੇ ਨੂੰ ਜਿਹਨੂੰ ਮੂੰਹ ਨਹੀਂ ਆਇਆ ਲੋਕਾਂ ਨੇ ਪੰਜਾਬੀਆਂ ਨੇ ਉਹਨੂੰ ਜੋ ਕੇ ਲੋਕ ਸਭਾ ਚ ਲੈ ਗਿਆ ਜਿਹੜਾ ਵਕਤਵਾਰ ਭਾਰੀ ਵੋਟਾਂ ਨਾਲ ਜਿੱਤਿਆ ਵਾ ਉਹਨੂੰ ਜਿਹੜਾ ਵਾਅਦਾ ਦਿੱਤਾ ਵਾ ਇਹ ਕਰਕੇ ਇਹ ਸਰਕਾਰ ਜਿਹੜੀ ਆ ਉਹ ਇਗਨੋਰ ਕਰ ਰਹੀ ਹੈ ਜੀ ਨਾਲ ਉਹਨੂੰ ਕੀ ਭਰੋਸਾ ਜਿਹੜਾ ਹੈਗਾ ਬਖਤਰ ਸਿੰਘ ਸਿੰਘ ਨੂੰ ਦਿੱਤਾ ਗਿਆ ਉਹਨਾਂ ਆਖਿਆ ਜੀ ਬਿਲਕੁਲ ਨਹੀਂ ਜਿਹੜਾ ਤਾਂ ਮੰਗ ਪੁੱਛਾਂਗੇ ਪਜਾਵਾਂਗੇ ਤੇ ਬਾਕੀ ਮੰਗ ਪੁੱਛ ਸਾਡੇ ਪਹੁੰਚ ਜਾਣਗੇ ਜੋ ਸਰਕਾਰ ਜਿਹੜੀ ਇਹੀ ਚਾਹੁੰਦੇ ਆ ਕਿ ਸਰਕਾਰ ਗੌਰ ਕਰੇ ਇਹਨਾਂ ਚੀਜ਼ਾਂ ਦੇ ਤੇ ਸਾਨੂੰ ਧਰਨੇ ਦੇ ਬੈਠਿਆਂ ਸਾਰੇ ਮਸਲੇ ਹੱਲ ਹੋਣ ਰਹੀ ਆਪਣੇ ਘਰਾਂ ਨੂੰ ਆਈਏ